ਸ਼ਗਨਾਂ ਵਾਲੇ ਘਰ ਦੇ ਵਿੱਚ ਵਿਆਹ ਦਾ ਪੂਰਾ ਚਾਅ ਸੀ। ਮੁੰਡੇ ਦੇ ਵਿਆਹ ਤੇ ਨੱਚ ਟੱਪ ਕੇ ਰਿਸ਼ਤੇਦਾਰ ਖੁਸ਼ੀਆਂ ਮਨਾ ਰਹੇ ਸਨ। ਵਿਆਹ ਵਾਲੇ ਦਿਨ ਐਨ ਮੌਕੇ ਤੇ ਜਦੋਂ ਮੁੰਡਾ ਆਪਣੀ ਲਾੜੀ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਲਾਵਾਂ ਲੈਣ ਦੇ ਲਈ ਪਹੁੰਚਦਾ ਹੈ, ਤਾਂ ਐਨ ਮੌਕੇ ਤੇ ਉਸ ਦੀ ਇੱਕ ਸਹੇਲੀ ਵੀ ਗੁਰਦੁਆਰੇ ਪਹੁੰਚ ਜਾਂਦੀ ਹੈ, ਜਿਸ ਦੇ ਵੱਲੋਂ ਜੰਮ ਕੇ ਹੰਗਾਮਾ ਕੀਤਾ ਜਾਂਦਾ ਹੈ ਅਤੇ ਮੁੰਡੇ ਦੇ ਕਈ ਭੇਦ ਖੋਲ੍ਹੇ ਜਾਂਦੇ ਨੇ। ਕਈ ਤਰ੍ਹਾਂ ਦੇ ਇਲਜ਼ਾਮ ਲਗਾਉਂਦੇ ਹੋਏ ਇਸ ਕੁੜੀ ਦਾ ਕਹਿਣਾ ਸੀ ਕਿ ਇਹ ਮੁੰਡਾ ਪਹਿਲਾਂ ਮੇਰੇ ਨਾਲ ਸੀ ਅਤੇ ਇਸ ਤੋਂ ਪਹਿਲਾਂ ਵੀ ਉਹ ਕਈ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰ ਚੁੱਕਿਆ ਹੈ। ਗੁਆਂਢ ਦੇ ਵਿੱਚ ਰਹਿੰਦੀ ਕੁੜੀਆਂ ਦੇ ਨਾਲ ਵੀ ਉਸ ਦੇ ਸਬੰਧ ਨੇ ਅਤੇ ਹੁਣ ਉਹ ਕਿਸੇ ਹੋਰ ਦੇ ਨਾਲ ਵਿਆਹ ਕਰਵਾ ਰਿਹਾ ਹੈ। ਇਸੇ ਗੱਲ ਤੋਂ ਦੁਖੀ ਅਤੇ ਅੱਗ ਬਬੂਲਾ ਹੋਈ ਇਹ ਕੁੜੀ ਪੈਲਸ ਦੇ ਵਿੱਚ ਪਹੁੰਚਦੀ ਹੈ। ਰਿਸ਼ਤੇਦਾਰਾਂ ਦੇ ਨਾਲ ਬਹਿਸ ਹੁੰਦੀ ਹੈ, ਜਿੱਥੇ ਕਿ ਰਿਸ਼ਤੇਦਾਰ ਕਹਿੰਦੇ ਨੇ ਕਿ ਅਸੀਂ ਤੈਨੂੰ ਜਾਣਦੇ ਤੱਕ ਨਹੀਂ ਤੇ ਤੂੰ ਸਾਨੂੰ ਇੰਜ ਕਿਉਂ ਤੰਗ ਕਰ ਰਹੀ ਹੈ। ਇਸ ਮੌਕੇ ਤੇ ਪਤਾ ਲੱਗਿਆ ਕਿ ਇਹ ਕੁੜੀ ਵੀ ਵਿਆਹੀ ਹੋਈ ਸੀ, ਜਿਸ ਦੇ ਖੁਦ ਦੇ ਬੱਚੇ ਵੀ ਨੇ, ਤੇ ਇੱਧਰ ਇਹ ਉਸ ਮੁੰਡੇ ਦੇ ਕੋਲ ਸ਼ਿਕਾਇਤ ਲੈ ਕੇ ਆਈ ਕਿ ਆਖਿਰਕਾਰ ਉਹ ਉਸ ਨੂੰ ਛੱਡ ਕੇ ਵਿਆਹ ਕਿਉਂ ਕਰ ਰਿਹਾ ਹੈ। ਇਸ ਮੌਕੇ ਤੇ ਕੁੜੀ ਦੇ ਨਾਲ ਹੋਰ ਵੀ ਕਈ ਜਾਣੇ ਮੌਜੂਦ ਸਨ ਤੇ ਦੂਸਰੇ ਪਾਸੇ ਪਤਾ ਲੱਗਦਾ ਹੈ ਕਿ ਕਿੰਜ ਬੱਚੇ ਰੋ ਰਹੇ ਸੀ, ਜਿਸ ਤੋਂ ਬਾਅਦ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਕਿਹਾ ਜਾ ਰਿਹਾ ਹੈ ਵੀਡੀਓ ਦੇ ਵਿੱਚ ਕਿ ਤੇਰੇ ਵੀ ਬੱਚੇ ਨੇ, ਤੂੰ ਆਪਣੇ ਬੱਚਿਆਂ ਦਾ ਖਿਆਲ ਕਰ ਅਤੇ ਇਹਨਾਂ ਕੰਮਾਂ ਦੇ ਵਿੱਚ ਨਾ ਪੈ। ਵਿਆਹੀ ਹੋਈ ਇਹ ਕੁੜੀ ਆਪਣੇ ਬੱਚਿਆਂ ਦੇ ਪਤੀ ਨੂੰ ਭੁੱਲ ਕੇ ਆਪਣੇ ਆਸ਼ਿਕ ਦੇ ਵਿਆਹ ਦੇ ਵਿੱਚ ਆਈ ਹੈ, ਜਿੱਥੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਉਸ ਦਾ ਕਹਿਣਾ ਸੀ ਕਿ ਮੇਰੀ ਇੱਕ ਵਾਰੀ ਮੁੰਡੇ ਦੇ ਨਾਲ ਮੁਲਾਕਾਤ ਕਰਵਾ ਦਿੱਤੀ ਜਾਵੇ, ਪਰ ਸਾਰੇ ਰਿਸ਼ਤੇਦਾਰਾਂ ਨੇ ਇਕੱਠੇ ਹੋ ਕੇ ਇਸ ਕੁੜੀ ਨੂੰ ਬਾਹਰ ਦਾ ਰਸਤਾ ਦਿਖਾਇਆ। ਇਹ ਖਬਰ ਗੁਰਦਾਸਪੁਰ ਦੀ ਦੱਸੀ ਜਾ ਰਹੀ ਹੈ, ਜਿੱਥੇ ਵਿਆਹ ਦੇ ਮੌਕੇ ਤੇ ਭੜਥੂ ਪੈ ਗਿਆ ਅਤੇ ਇੱਥੇ ਪਹੁੰਚੀ ਹੋਈ ਮੁੰਡੇ ਦੀ ਸਹੇਲੀ ਜੋ ਖੁਦ ਨੂੰ ਦੱਸ ਰਹੀ ਹੈ, ਜਿਸ ਦੇ ਵੱਲੋਂ ਫੋਟੋਆਂ ਵੀ ਜ਼ਾਹਿਰ ਕੀਤੀਆਂ ਗਈਆਂ, ਜਿਸ ਦੇ ਵਿੱਚ ਉਹ ਮੁੰਡੇ ਦੇ ਨਾਲ ਦਿਖਾਈ ਦੇ ਰਹੀ ਹੈ। ਉਸ ਦਾ ਕਹਿਣਾ ਸੀ ਕਿ ਮੈਂ ਉਸ ਦੇ ਨਾਲ ਇੱਕ ਵਾਰ ਗੱਲਬਾਤ ਕਰਨੀ ਹੈ, ਪਰ ਉਸ ਤੋਂ ਪਹਿਲਾਂ ਮੁੰਡੇ ਦੇ ਰਿਸ਼ਤੇਦਾਰ ਵਿੱਚ ਆ ਜਾਂਦੇ ਨੇ ਅਤੇ ਕੁੜੀ ਨੂੰ ਹੋਰ ਕੀ ਕੁਝ ਕਿਹਾ ਗਿਆ, ਕੁੜੀ ਦੇ ਵੱਲੋਂ ਵੀ ਕਿਹੜੀਆਂ-ਕਿਹੜੀਆਂ ਗੱਲਾਂ ਆਖੀਆਂ ਗਈਆਂ ਨੇ, ਆਓ ਉਸ ਦੇ ਮੂੰਹੋਂ ਜਾਣ ਲੈਂਦੇ ਹਾਂ।
ਸਾਡੇ ਚੌਥਾ ਨੇ ਮੈਂ ਕਿਹਾ ਮੁੰਡਿਆ ਇਹਨੇ ਤੇਰੇ ਵੀ ਨਹੀਂ ਬਣਨਾ ਹੈ।
ਸਾਰੀ ਗੱਲ ਛ- ਸਾਰੀ ਗੱਲ ਛੱਡੋ, ਅਸੀਂ ਇਹਨੂੰ ਜਾਣਦੇ ਨਹੀਂ, ਪਾਰਲਰ ਬਣ ਕੇ ਤੂੰ ਸਾਡੇ ਘਰ ਆਈ ਆ, ਸਾਨੂੰ
ਤੇ ਫਿਰ ਹੁਣ ਮੈਂ
ਪਾਲਰ ਬਣ ਕੇ ਸਾਡੇ ਘਰ ਆਈ ਹੈ।
ਕੀ ਪਤਾ ਤੂੰ ਕ- ਕੀ ਕਰਦੀ ਆ।
ਤੇ ਹੁਣ ਕੀ ਕਰਨਾ ਹੈ ਫਿਰ? ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਚਾਰ ਵਾ-
ਕੀ
ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਚਾਰ ਇਹਦੇ ਵਿਆਹ ਕਰਾਏ, ਅੱਗੋਂ ਚੌਥਾ ਇਹਨੇ ਮੇਰੇ ਮੁੰਡੇ ਨਾਲ
ਕਾਹਦੇ ਲਈ ਮੁੰਡਾ
ਤੁਹਾਡੇ ਨਾਲ ਮੇਰੀ ਗੱਲ
ਪੰਗਾ ਪਾ ਲਿਆ।
ਬੁਲਾ ਦਈਏ?
ਹੀ ਨਹੀਂ ਹੈਗੀ ਕੋਈ।
ਕਾਹਦੇ ਲਈ ਮੁੰਡਾ ਬੁਲਾ ਦਈਏ?
ਤੇ ਨਾ ਬੁਲਾਓ ਫਿਰ। ਨਾ ਬੁਲਾਓ, ਨਹੀਂ ਬੁਲਾਉਣਾ ਨਾ ਬੁਲਾਓ।
ਕਾਹਦੇ ਲਈ ਬੁਲਾ ਦਈਏ?
ਤੁਹਾਡੇ ਨਾਲ ਮੇਰੇ ਪਿੰਡ 'ਚ ਵੀ ਇਹਨੇ ਕੋਈ ਕੁੜੀ ਰੱਖੀ, ਉਹਨੂੰ ਵੀ ਪੰਜ ਛੇ ਸਾਲ ਇਹਨੇ ਮੁੰਡੇ ਨੇ ਵਰਤਿਆ।
ਇਹਦੇ ਚੌਥੇ ਨੂੰ ਵੀ ਇਹ ਫੇਰ ਛੱਡਣਾ ਤਿਆਰ ਹੋਈ ਸੀ।
ਪਿੰਡ ਦੇ ਉਹਨਾਂ ਦੇ ਗਵਾਂਢੀ ਕੁੜੀ ਆ, ਉਹਦੀ ਮੈਰਿਜ ਹੋ ਗਈ ਹੁਣ ਇਸ ਟਾਈਮ, ਉਹਦੇ ਬੇਟੇ ਆ ਲੜਕੀ ਦੇ। ਉਹ ਫੋਨ ਇਹਨੂੰ ਅਜੇ ਤੱਕ ਵੀ ਕਰਦੀ, ਉਹਦੇ ਨਾਲ ਵੀ ਇਹਦਾ ਫਰੈਂਡ ਸਰਕਲ ਰਿਹਾ, ਉਹਨੂੰ ਵੀ ਇਹਨੇ ਛੱਡਤਾ ਵਾ।
ਹਾਂਜੀ, ਹੋਰ ਕੁਝ ਹੋਰ ਵੀ ਕੁਝ ਦੋ- ਬੋਲ ਦੋ, ਹੋਰ ਵੀ ਕੁਝ ਬੋਲ ਦੋ, ਬੋਲੋ ਬੋਲੋ ਬੋਲੋ।
ਤੂੰ ਇਹ ਜਲੂਸ ਕੱਢਣ ਵਾਸਤੇ ਹਟਾਈ ਹੈ ਨਾ, ਜਲੂਸ ਕੱਢਣ ਵਾਸਤੇ ਵੀ ਬਸ ਨੂੰ ਇਹਨਾਂ ਮੈਨੂੰ ਵਿਆਹਿਆ ਨਹੀਂ ਹੈ ਨਾ, ਤੇ ਮੈਂ ਤੇਰੇ ਚੌਂ ਨੂੰ ਕੀ ਕਰਾਂ?
ਬਸ ਮੇਨ ਗੱਲ ਇਹ ਹੈ ਨਾ, ਮੇਨ ਗੱਲ ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ
ਮੈਂ ਵਿਆਹ ਕਰਾਉਣਾ ਹੀ ਨਹੀਂ,
ਮੈਂ ਤੇਰੇ ਚੌਂ ਨੂੰ ਕੀ ਕਰਾਂ?
ਆ ਜਾ।
ਨਾ ਤੇਰਾ ਖਸਮ ਚੰਗਾ ਬੜਾ, ਜੇ ਤੇਰਾ ਮਰ ਜੇ ਤਾਂ ਮੈਂ ਉਹਨੂੰ ਆਖਾਂ ਵੀ ਚੱਲ ਕੋਈ ਨੀ, ਤੇਰੇ ਨਿਆਣੇ ਸਾਂਭ ਲੈਣੀ ਆ ਮੈਂ।
ਵਿਆਹ ਕਰਾਉਣਾ ਹੀ ਨਹੀਂ ਮੈਂ।
ਚੱਲ ਕੋਈ ਨਹੀਂ,
ਤੇਰਾ ਖਸਮ ਚੰਗਾ ਭਲਾ ਸਾਂਭਣ ਵਾਲਾ, ਤੇਰੇ ਬੱਚਿਆਂ ਨੂੰ ਮੈਂ ਕੀ ਕਰਾਂ?
ਨਹੀਂ, ਇਹਨਾਂ ਦਾ ਮਤਲਬ ਨਹੀਂ, ਬਣ ਕੇ ਤੂੰ ਪਾਰਲਰ ਆਈ ਆ ਤੇ ਕੀ ਪਤਾ ਕੀ ਕਰਕੇ ਗਾਂਹ ਗਈ ਆ।
ਹੁਣ ਮੇਰੇ ਕੋਲ ਚਪੇੜਾਂ ਖਾ ਕੇ ਜਾਏਂਗੀ
ਹੈ
ਤੁਹਾਡਾ ਮਤਲਬ ਬਣਦਾ?
ਹੈਂ?
ਤੁਹਾਡੇ ਮੁੰਡੇ ਦਾ ਮਤਲਬ ਬਣਦਾ ਸੀ, ਤੁਹਾਡੇ ਮੁੰਡੇ ਦਾ ਮਤਲਬ ਬਣਦਾ ਸੀ।
ਨਹੀਂ, ਬਣ ਕੇ ਤੂੰ ਪਾਰਲਰ ਆਈ ਆ। ਨਹੀਂ, ਸਿਆਣੀਆਂ ਬੁੜੀਆਂ ਨੂੰ ਗੱਲ ਕਰਨ ਦਾ ਤੇਰਾ ਕੋਈ ਮਤਲਬ ਨਹੀਂ ਗੱਲ ਕਰਨ ਦਾ, ਤੈਨੂੰ ਮੈਂ ਦੱਸਾਂ।
ਸਾਡਾ ਸਾਰਾ ਕੁਝ ਉੱਤੇ ਆਉਂਦਾ।
ਗੱਲ ਕਰਨ ਦੇ। ਨਹੀਂ, ਤੁਹਾਡਾ ਮਤਲਬ ਨਹੀਂ ਹੈਗਾ।
ਕਰੋ ਕਰੋ ਕਰੋ।
ਮੇਰੇ ਨਾਲ ਮੇਰੇ ਨਾਲ ਗੱਲ ਮੁੰਡੇ ਦੀ, ਮੁੰਡਾ ਲਿਆ ਦੋ। ਤੁਹਾਡੇ ਨਾਲ ਮੇਰੀ ਤੁਹਾਡੇ ਨਾਲ
ਮੁੰਡਾ
ਮੁੰਡਾ ਕਿਹੜਾ ਤੈਨੂੰ ਲਿਆ ਦਈਏ?
ਕੋਈ ਗੱਲ ਨਹੀਂ, ਤੁਹਾਡੇ ਨਾਲ ਮੇਰੀ ਕੋਈ ਗੱਲ ਨਹੀਂ।
ਮੁੰਡਾ ਕਿਹੜਾ ਲਿਆਉਣਾ ਤੈਨੂੰ?
ਮੁੰਡਾ ਤੇਰਾ ਕੀ ਲੱਗਦਾ?
ਕਿਉਂ ਉਦੋਂ ਮੇਰਾ ਕੀ ਲੱਗਦਾ?
ਆਪਣਾ ਕਦਮ ਨੂੰ ਲਿਆ ਨਾ ਤੂੰ ਫਿਰ।
ਗੱਲ ਕਿੱਦਾਂ ਕਰਦੀ ਹੈ?
ਫੜਾਈ ਫੋਨ ਮੈਡਮ ਆ ਫੋਨ।
ਦੁਕਾਨ ਦੁਕਾਨ ਦੀ ਮੀਡੀਆ ਵਾਲਿਆਂ ਨੇ ਕਿੱਦਾਂ ਲੈ ਕੇ ਆਈ ਹੈ। ਤੇਰਾ ਤੇਰਾ ਕੰਮ ਆ, ਜਾ ਜਾ।
ਮੇਰਾ ਹੋਇਆ ਹੀ ਨਹੀਂ ਕੋਈ। ਮੈਂ ਵਿਖਾਓ ਪ੍ਰੂਫ ਥਾਣੇ ਦਾ,
ਪਤਾ ਨੀ ਕਿੱਥੋਂ ਮਗਰ ਲੱਗ ਗਈ ਆ।
ਨਹੀਂ ਮਾਰਦੇ ਹਾਂ ਤੇ ਸ਼ਰਮ ਨੂੰ ਹੱਥ ਤੁਹਾਡਾ ਨਹੀਂ ਵੱਜਾ।
ਥੋੜੀ ਥੋੜੀ ਉਹ ਤੇ ਮੁੰਡਾ ਵਾ, ਉਹਦੀ ਕਿਹੜੀ ਗੱਲ ਹੈ? ਤੂੰ ਬੱਚਿਆਂ ਵਾਲੀ ਆ ਤੂੰ ਬੱ- ਤੇ ਤੂੰ ਕੱਲ ਹੀ ਮਗਰ ਲੱਗੀ?
ਕਿਉਂ ਬੰਦਾ ਤੇ ਬੰਦਾ ਜਿਹਦੀ ਮਰਜ਼ੀ ਜ਼ਿੰਦਗੀ ਬਰਬਾਦ ਕਰਕੇ ਸੁੱਟ ਦੂਗਾ। ਬੰਦਾ ਵਾ ਤੇ ਬੰਦਾ ਵਾ ਤੇ ਜਿਹਦਾ ਮਰਜ਼ੀ।
ਤੈਨੂੰ ਨੀ ਆਪਣੇ ਨਿਆਣੇ ਨਜ਼ਰ ਆਉਂਦੇ? ਪਤਾ ਉਹ ਤੇ ਮੁੰਡਾ ਖੁੰਡਾ ਵਾ, ਤੂੰ ਮੁੰਡੇ ਨਿਆਣੇ ਲੈ ਕੇ ਮਗਰ ਲੱਗ ਗਈ ਆ।
ਤੁਸੀਂ ਸੋਚਣਾ ਸੀ, ਤੁਹਾਨੂੰ ਸੋਚਣਾ ਚਾਹੀਦਾ ਸੀ, ਤੁਹਾਨੂੰ ਸੋਚਣਾ ਚਾਹੀਦਾ ਸੀ।
ਅਸੀਂ ਵੀ ਬੱਚਿਆਂ ਵਾਲੇ, ਅਸੀਂ ਕਿਉਂ ਨੀ ਮਗਰ ਲੱਗਦੇ ਕਿਸੇ ਦੇ? ਨਹੀਂ, ਤੈਨੂੰ ਪਤਾ ਤੈਨੂੰ ਲਾਇਆ ਸੀ ਹੈਂ?
ਵੱਡਾ ਮੁੰਡਾ ਵੀ ਨੌ ਸਾਲ ਦਾ। ਮੇਰੇ ਨਾਲ ਹੱਥੀ ਹੱਥ ਚਲਾਕੀ ਨਾ ਕਰ ਮੇਰੇ ਨਾਲ।
ਨਹੀਂ, ਬਾਹਰ ਹੱਥ ਚ ਮੈਂ ਪਤਾ ਹੱਥ ਪਕਾਣ ਡਿਆ ਤੁਸੀਂ।
ਵੇਲਾ ਛੱਡੀ
ਨਾ
ਜਾ ਜਾ ਕੰਮ ਕਰ, ਜਾ ਜਾ ਕੇ ਕੰਮ ਕਰ।
ਫੜੀ ਤੇਰਾ ਫੋਨ, ਤੇਰਾ ਹੱਥ ਪੈਂਦੇ ਹੱਥ ਕੁੜੀ ਨੇ ਨੌ ਸਾਲ ਦੀ ਤੇਰਾ ਕੀ ਮਤਲਬ ਹੈ?
ਕੰਮ ਕਰਨਾ
ਰੱਖ ਕੇ ਛੱਡਤੀ ਜੇ।
ਇਹ ਬੁੱਢੀਆਂ ਵਿਆਹ ਵਿਆਹ ਕੇ ਤੇ ਛੱਡਦੇ ਹੀ ਆ।
ਫੌਜੀ ਦਾ ਫੌਜੀ
ਮੋਦੀ ਵੀ ਛੱਡਦੇ ਹੀ ਆ ਬੁੱਢੀਆਂ।
ਛੱਡਤੀ ਉਹ
ਛੱਡਦੇ ਹੀ ਆ ਬੁੱਢੀਆਂ ਵਿਆਹ ਵਿਆਹ ਕੇ।
ਨੌ ਸਾਲ ਫੌਜੀ ਨੇ ਰੱਖ ਕੇ ਛੱਡਤੀ ਤੇ ਪੰਜ ਸਾਲ ਇਹਨੇ ਛੱਡਤੀ।
ਜਾ ਚੱਲ ਜਾ ਰਮਾਨ ਦੇ ਨਾਲ, ਤੁਹਾਨੂੰ ਦੱਸਾਂ ਮੈਂ।
ਤੁਹਾਡਾ ਤੇ ਸਾਰੇ ਟੱਬਰ ਦਾ ਇਹੋ ਕਰਤੱਵ ਆ।
ਰੱਖੀ ਟੌਰ ਨਾ ਰੱਖੀ ਆਪਾਂ
ਅਸੀਂ ਤੇਰੇ ਥੋੜੀ ਰੋਕਣ
ਗਾਂ ਆਈ ਆ।
ਰੱਖੀ ਟੌਰ ਨਾ।
ਅਸੀਂ ਤੇਰੇ ਥੋੜੀ ਰੋਕਣ ਡੇ ਆ।
ਬਾਰੇ ਨੀ।
ਥੱਲੇ ਕਰ ਲੈ ਆਪਣੀ ਔਕਾਤ ਚ ਰਹਿਣਾ।
ਤੂੰ ਥੱਲੇ ਕਰ, ਉਂਗਲੀ ਥੱਲੇ ਕਰ, ਤੂੰ ਤੂੰ ਥੱਲੇ ਕਰ।
ਥੱਲੇ ਕਰ ਲੈ।
ਤੂੰ ਵੀ ਔਕਾਤ ਲੈ ਕੇ ਗੱਲ ਕਰੀ ਮੇਰੇ ਨਾਲ।
ਤੁਹਾਨੂੰ ਪਤਾ ਨਹੀਂ ਚੀਜ਼ ਕੀ ਆ। ਮੈਂ
ਦੋ ਸਾਲ
ਨਾ ਸਮਝੋ ਚੀਜ਼ ਦਾ ਨਹੀਂ ਪਤਾ ਤੁਹਾਨੂੰ ਕੀ ਆ।
ਆ ਵੇਖੋ ਮੱਲੜ ਦਾ ਮੁੰਡਾ ਅਵਤਾਰ। ਫੋਨ ਤੋੜ ਇਹ, ਆਂਦਾ ਫੋਨ ਤੋੜ। ਇੱਕ ਤੋੜ ਦੂਗਾ ਫੋਨ। ਮੈਂ ਪਰਸ ਨਾ ਰੱਖਿਆ।
ਤੇ ਫੜਾ ਫੋਨ, ਲਾ ਫੋਨ।
ਦਿਖਾ ਦੇ ਜਿਹਨੂੰ ਦਿਖਾਉਣੀ, ਤੇਰੀ
ਕਿੱਦਾਂ ਤੋੜ ਲੈਣਗੇ?
ਆਹੋ
ਜੁੱਤੀ ਆ ਰਹੀ ਆ, ਦਿਖਾ
ਆ ਫੜੋ ਫੋਨ।
ਤਾਰਾ ਹੀ ਆ, ਤਾਰਾ ਹੀ ਉਹ।
ਦੇ, ਕੋਈ ਨਹੀਂ।
ਸਾਰਿਆਂ ਨੂੰ ਪਛਾਣ ਆਉਂਦੀ ਆ।
ਇਹ ਫੋਨ
ਸਾਡੀ ਕੁੜੀ ਭਾਜੀ ਧਿਆਨ ਨਾਲ ਆ, ਸਾਡੀ ਕੁੜੀ ਆ।
ਤਲੇ ਦੇ ਪਾਲ ਤੁਸੀਂ
ਮੇਰਾ ਮਹੱਲਾ ਸ਼ਰਾਬ ਪੀ ਕੇ ਗਿਆ ਸੀ।
Hello media, hello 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 brother, hello media ਨਾਲ ਆਹ ਗੱਲ ਨਹੀਂ ਕਰਨੀ।
ਅੱਗੇ ਛੱਡੇ ਚੌਥਾ ਨੇ।
ਮੰਮੀ, ਸਾਰੀ ਗੱਲ ਛ- ਸਾਰੀ ਗੱਲ ਛੱਡੋ, ਅਸੀਂ ਇਹਨੂੰ ਜਾਣਦੇ ਨਹੀਂ, ਪਾਰਲਰ ਬਣ ਕੇ ਤੁਹਾਡੇ ਘਰ ਆਈਆਂ,
ਮੈਂ ਕਿਹਾ ਮੁੰਡਿਆ ਇਹਨੇ ਤੇਰੇ ਵੀ ਨਹੀਂ ਬਣਨਾ ਹੈ।
ਤੇ ਫਿਰ ਹੁਣ ਮੈਂ
ਪਾਲਰ ਬਣ ਕੇ ਸਾਡੇ ਘਰ ਆਈ ਹੈ।
ਸਾਨੂੰ ਕੀ ਪਤਾ ਤੂੰ ਕ- ਕੀ ਕਰਦੀ ਆ।
ਤੇ ਹੁਣ ਕੀ ਕਰਨਾ ਹੈ ਫਿਰ? ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਚਾਰ
ਕੀ
ਮੇਰੀ
ਚਾਰ ਜਿਹੜੇ ਵਿਆਹ ਕਰਾਏ
ਮੁੰ-
ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਅੱਗੇ ਚੌਥਾ ਨੇ
ਕਾਹਦੇ ਲਈ ਮੁੰਡਾ
ਤੁਹਾਡੇ ਨਾਲ
ਮੇਰਾ ਮੁੰਡਾ ਪੰਗਾ
ਬੁਲਾ ਦਈਏ?
ਮੇਰੀ ਗੱਲ ਹੀ ਨਹੀਂ ਹੈਗੀ ਕੋਈ।
ਪਾ ਲਿਆ।
ਕਾਹਦੇ ਲਈ ਮੁੰਡਾ ਬੁਲਾ ਦਈਏ?
ਤੇ ਨਾ ਬੁਲਾਓ ਫਿਰ, ਨਾ ਬੁਲਾਓ, ਨਹੀਂ ਬੁਲਾਉਣਾ ਨਾ ਬੁਲਾਓ।
ਕਾਹਦੇ ਲਈ ਬੁਲਾ ਦਈਏ?
ਤੁਹਾਡੇ ਨਾਲ ਪਿੰਡ 'ਚ ਵੀ ਇਹਨੇ ਕੋਈ ਕੁੜੀ ਰੱਖੀ, ਉਹਨੂੰ ਵੀ ਪੰਜ ਛੇ ਸਾਲ ਇਹਨੇ ਮੁੰਡੇ ਨੇ ਵਰਤਿਆ।
ਇਹਦੇ ਚੌਥੇ ਨੂੰ ਇਹ ਫੇਰ ਛੱਡਣਾ ਤਿਆਰ ਹੋਈ ਸੀ।
ਪਿੰਡ ਦੇ ਉਹਨਾਂ ਦੇ ਗਵਾਂਢੀ ਕੁੜੀ ਆ, ਉਹਦੀ ਮੈਰਿਜ ਹੋ ਗਈ ਹੁਣ ਇਸ ਟਾਈਮ, ਉਹਦੇ ਬੇਟੇ ਆ ਲੜਕੀ ਦੇ।
ਹਾਂਜੀ, ਹੋਰ ਹੋਰ ਵੀ ਕੁਝ ਬੋਲ ਦੋ, ਹੋਰ ਵੀ ਕੁਝ ਬੋਲ ਦੋ, ਬੋਲੋ ਬੋਲੋ ਬੋਲੋ।
ਉਹ ਫੋਨ ਇਹਨੂੰ ਅਜੇ ਤੱਕ ਵੀ ਕਰਦੀ। ਉਹਦੇ ਨਾਲ ਵੀ ਇਹਦਾ ਫਰੈਂਡ ਸਰਕਲ ਰਿਹਾ, ਉਹਨੂੰ ਵੀ ਇਹਨੇ ਛੱਡਤਾ ਵਾ।
ਤੂੰ ਇਹ ਜਲੂਸ ਕੱਢਣ ਵਾਸਤੇ ਹਟਾਈ ਹੈ ਨਾ, ਜਲੂਸ ਕੱਢਣ ਵਾਸਤੇ ਵੀ ਬਸ ਨੂੰ ਇਹਨਾਂ ਮੈਨੂੰ ਵਿਆਹਿਆ ਨਹੀਂ ਹੈ ਨਾ, ਤੇ ਮੈਂ ਤੇਰੇ ਚੌਂ ਨੂੰ ਕੀ ਕਰਾਂ?
ਬਸ ਮੇਨ ਗੱਲ ਇਹ ਹੈ ਨਾ, ਮੇਨ ਗੱਲ ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ
ਮੈਂ ਵਿਆਹ ਕਰਾਉਣਾ ਹੀ ਨਹੀਂ,
ਮੈਂ ਤੇਰੇ ਚੌਂ ਨੂੰ ਕੀ ਕਰਾਂ?
ਆ ਜਾ।
ਨਾ ਤੇਰਾ ਖਸਮ ਚੰਗਾ ਭਲਾ, ਜੇ ਤੇਰਾ ਮਰ ਜੇ ਤਾਂ ਮੈਂ ਉਹਨੂੰ ਆਖਾਂ ਵੀ ਚੱਲ ਕੋਈ ਨਹੀਂ, ਤੇਰੇ ਨਿਆਣੇ ਸਾਂਭ ਲੈਣੀ ਆ ਮੈਂ।
ਵਿਆਹ ਕਰਾਉਣਾ ਹੀ ਨਹੀਂ ਮੈਂ।
ਚੱਲ ਗਏ ਨਹੀਂ, ਰਹਿਣ ਦੇ।
ਤੇਰਾ ਖਸਮ ਚੰਗਾ ਭਲਾ ਸਾਂਭਣ ਵਾਲਾ,
ਨਹੀਂ, ਇਹਨਾਂ ਦਾ ਮਤਲਬ ਹੀ ਨਹੀਂ, ਤੁਹਾਡਾ
ਨਹੀਂ, ਇਹ
ਤੇਰੇ ਬੱਚਿਆਂ ਨੂੰ ਮੈਂ ਕੀ ਕਰਾਂ?
ਮਤਲਬ ਹੀ ਨਹੀਂ ਹੈਗਾ। ਬਣ ਕੇ ਤੂੰ ਪਾਰਲਰ ਆਈ ਆ ਤੇ ਕੀ ਪਤਾ ਕੀ ਕਰਕੇ ਗਾਂਹ ਗਈ ਆ।
ਹੁਣ ਮੇਰੇ ਕੋਲ ਚਪੇੜਾਂ ਖਾ ਕੇ ਜਾਏਂਗੀ
ਹੈ
ਤੁਹਾਡਾ ਮਤਲਬ ਬਣਦਾ?
ਹੈਂ?
ਤੁਹਾਡੇ ਮੁੰਡੇ ਦਾ ਮਤਲਬ ਬਣਦਾ ਸੀ, ਤੁਹਾਡੇ ਮੁੰਡੇ ਦਾ ਮਤਲਬ ਬਣਦਾ ਸੀ।
ਨਹੀਂ, ਬਣ ਕੇ ਤੂੰ ਪਾਰਲਰ ਆਈ ਆ। ਨਹੀਂ, ਸਿਆਣੀਆਂ ਬੁੜੀਆਂ ਨੂੰ ਗੱਲ ਕਰਨ ਦਾ ਤੇਰਾ ਕੋਈ ਮਤਲਬ ਨਹੀਂ ਗੱਲ ਕਰਨ ਦਾ, ਸਾਰੀ ਗੱਲ ਛ- ਸਾਰੀ ਗੱਲ ਛੱਡੋ, ਅਸੀਂ ਇਹਨੂੰ ਜਾਣਦੇ ਨਹੀਂ, ਪਾਰਲਰ ਬਣ ਕੇ ਤੁਹਾਡੇ ਘਰ ਆਈ ਆ,
ਸਾਡੇ ਚੌਥਾ ਨੇ ਮੈਂ ਕਿਹਾ ਮੁੰਡਾ ਇਹਨੇ ਤੇਰੇ ਵੀ ਨਹੀਂ ਬਣਨਾ ਹੈ।
ਤੇ ਫਿਰ ਹੁਣ ਮੈਂ
ਪਾਲਰ ਬਣ ਕੇ ਸਾਡੇ ਘਰ ਆਈ ਹੈ।
ਸਾਨੂੰ ਕੀ ਪਤਾ ਤੂੰ ਕੋਈ ਕੀ ਕਰਦੀ ਆ।
ਤੇ ਹੁਣ ਕੀ ਕਰਨਾ ਹੈ ਫਿਰ? ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ,
ਚਾਰ ਹੁਣ
ਕੀ
ਮੇਰੀ
ਚਾਰ ਇਹਨੇ ਵਿਆਹ ਕਰਾਏ,
ਮੁੰ- ਕਾਹਦੇ
ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਅੱਗੇ ਚੌਥਾ ਨੇ ਮੇਰਾ ਮੁੰਡਾ
ਲਈ ਮੁੰਡਾ
ਤੁਹਾਡੇ ਨਾਲ ਮੇਰੀ ਗੱਲ
ਨਿਸ਼ਾਨਾ ਪਾ ਲਿਆ।
ਬੁਲਾ ਦਈਏ?
ਹੀ ਨਹੀਂ ਹੈਗੀ ਕੋਈ।
ਕਾਹਦੇ ਲਈ ਮੁੰਡਾ ਬੁਲਾ ਦਈਏ?
ਤੇ ਨਾ ਬੁਲਾਓ ਫਿਰ, ਨਾ ਬੁਲਾਓ, ਨਹੀਂ ਬੁਲਾਉਣਾ ਨਾ ਬੁਲਾਓ।
ਕਾਹਦੇ ਲਈ ਬੁਲਾ ਦਈਏ?
ਤੁਹਾਡੇ ਨਾਲ ਮੇਰੇ ਪਿੰਡ 'ਚ ਵੀ ਇਹਨੇ ਕੋਈ ਕੁੜੀ ਰੱਖੀ, ਉਹਨੂੰ ਵੀ ਪੰਜ ਛੇ ਸਾਲ ਇਹਨੇ ਮੁੰਡੇ ਨੇ ਵਰਤਿਆ।
ਇਹਦੇ ਚੌਥੇ ਨੂੰ ਇਹ ਫੇਰ ਛੱਡਣਾ ਤਿਆਰ ਹੋਈ ਸੀ।
ਪਿੰਡ ਦੇ ਉਹਨਾਂ ਦੇ ਗਵਾਂਢੀ ਕੁੜੀ ਆ, ਉਹਦੀ ਮੈਰਿਜ ਹੋ ਗਈ ਹੁਣ ਇਸ ਟਾਈਮ, ਉਹਦੇ ਬੇਟੇ ਆ ਲੜਕੀ ਦੇ।
ਹਾਂਜੀ, ਹੋਰ ਹੋਰ ਵੀ ਕੁਝ ਬੋਲ ਦੋ, ਹੋਰ ਵੀ ਕੁਝ ਬੋਲ ਦੋ, ਬੋਲੋ ਬੋਲੋ ਬੋਲੋ।
ਉਹ ਫੋਨ ਇਹਨੂੰ ਅਜੇ ਤੱਕ ਵੀ ਕਰਦੀ। ਉਹਦੇ ਨਾਲ ਵੀ ਇਹਦਾ ਫਰੈਂਡ ਸਰਕਲ ਰਿਹਾ, ਉਹਨੂੰ ਵੀ ਇਹਨੇ ਛੱਡਤਾ ਵਾ।
ਤੂੰ ਇਹ ਜਲੂਸ ਕੱਢਣ ਵਾਸਤੇ ਹਟਾਈ ਹੈ ਨਾ, ਜਲੂਸ ਕੱਢਣ ਵਾਸਤੇ ਵੀ ਬਸ ਨੂੰ ਇਹਨਾਂ ਮੈਨੂੰ ਵਿਆਹਿਆ ਨਹੀਂ ਹੈ ਨਾ, ਤੇ ਮੈਂ ਤੇਰੇ ਚੌਂ ਨੂੰ ਕੀ ਕਰਾਂ?
ਬਸ ਮੇਨ ਗੱਲ ਇਹ ਹੈ ਨਾ, ਮੇਨ ਗੱਲ ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ
ਮੈਂ ਵਿਆਹ ਕਰਾਉਣਾ ਹੀ ਨਹੀਂ,
ਮੈਂ ਤੇਰੇ ਚੌਂ ਨੂੰ ਕੀ ਕਰਾਂ?
ਆ ਜਾ।
ਨਾ ਤੇਰਾ ਖਸਮ ਚੰਗਾ ਭਲਾ, ਜੇ ਤੇਰਾ ਮਰ ਜੇ ਤਾਂ ਮੈਂ ਉਹਨੂੰ ਆਖਾਂ ਵੀ ਚੱਲ ਕੋਈ ਨਹੀਂ, ਤੇਰੇ ਨਿਆਣੇ ਸਾਂਭ ਲੈਣੀ ਆ ਮੈਂ।
ਵਿਆਹ ਕਰਾਉਣਾ ਹੀ ਨਹੀਂ ਮੈਂ।
ਚੱਲ ਗਏ ਨਹੀਂ, ਰਹਿਣ ਦੇ।
ਤੇਰਾ ਖਸਮ ਚੰਗਾ ਭਲਾ ਸਾਂਭਣ ਵਾਲਾ,
ਨਹੀਂ, ਇਹਨਾਂ ਦਾ
ਨਹੀਂ,
ਤੇਰੇ ਬੱਚਿਆਂ ਨੂੰ ਮੈਂ ਕੀ ਕਰਾਂ?
ਮਤਲਬ ਹੀ ਨਹੀਂ, ਤੁਹਾਡਾ ਮਤਲਬ ਹੀ ਨਹੀਂ ਹੈਗਾ। ਬਣ ਕੇ ਤੂੰ ਪਾਰਲਰ ਆਈ ਆ ਤੇ ਕੀ ਪਤਾ ਕੀ ਕਰਕੇ ਗਾਂਹ ਗਈ ਆ।
ਹੁਣ ਮੇਰੇ ਕੋਲ ਚਪੇੜਾਂ ਖਾ ਕੇ ਜਾਏਂਗੀ
ਹੈ
ਤੁਹਾਡਾ ਮਤਲਬ ਬਣਦਾ?
ਹੈਂ?
ਤੁਹਾਡੇ ਮੁੰਡੇ ਦਾ ਮਤਲਬ ਬਣਦਾ ਸੀ, ਤੁਹਾਡੇ ਮੁੰਡੇ ਦਾ ਮਤਲਬ ਬਣਦਾ ਸੀ।
ਨਹੀਂ, ਬਣ ਕੇ ਤੂੰ ਪਾਰਲਰ ਆਈ ਆ। ਨਹੀਂ, ਸਿਆਣੀਆਂ ਬੁੜੀਆਂ ਨੂੰ ਗੱਲ ਕਰਨ ਦਾ ਤੇਰਾ ਕੋਈ ਮਤਲਬ ਨਹੀਂ ਗੱਲ ਕਰਨ ਦਾ, ਤੈਨੂੰ ਮੈਂ ਦੱਸਾਂ ਗੱਲ ਕਰਨ ਦੇ।
ਤੇ ਆਉਂਦਾ।
ਨਹੀਂ, ਤੁਹਾਡਾ ਮਤਲਬ ਨਹੀਂ ਹੈਗਾ।
ਤੁਸੀਂ ਆਪਣਾ ਕਰੋ ਕਰੋ ਕਰੋ।
ਮੇਰੇ ਨਾਲ ਮੇਰੇ ਨਾਲ ਗੱਲ ਮੁੰਡੇ ਦੀ ਮੁੰਡਾ ਲਿਆ ਦੋ। ਤੁਹਾਡੇ ਨਾਲ ਮੇਰੀ ਤੁਹਾਡੇ ਨਾਲ ਮੇਰੀ ਗੱਲ ਤੁਹਾਡੇ ਨਾਲ ਮੇਰੀ ਕੋਈ ਗੱਲ ਨਹੀਂ।
ਉਹ ਮੁੰਡਾ ਕਿਹੜਾ ਤੈਨੂੰ ਲਿਆ ਦਈਏ? ਮੁੰਡਾ ਕਿਹੜਾ ਲਿਆਉਣਾ ਤੈਨੂੰ?
ਮੁੰਡਾ ਤੇਰਾ ਕੀ ਲੱਗਦਾ?
ਉਦੋਂ ਮੇਰਾ ਕੀ ਲੱਗਦਾ?
ਆਪਣੇ ਕਦਮ ਨੂੰ ਲਿਆਉਣਾ ਤੂੰ ਫਿਰ।
ਗੱਲ ਕਿੱਦਾਂ ਕਰਦੀ ਹੈ?
ਨਹੀਂ, ਫੋਨ ਮੈਡਮ ਆ ਖਾਣਾ
ਦੁਕਾਨ ਦੁਕਾਨ ਦੀ ਮੀਡੀਆ ਵਾਲਿਆਂ ਨੇ ਕਿੱਦਾਂ ਲੈ ਕੇ ਆਈ ਹੈ। ਤੇਰਾ ਤੇਰਾ ਕੰਮ ਆ, ਜਾ ਜਾ।
ਮੇਰਾ ਹੋਇਆ ਹੀ ਨਹੀਂ ਕੋਈ।